ਹਾਂਜੀ, ਕੱਲ੍ਹ ਮਿਤੀ ਵੀਹ ਬਾਰਾਂ ਤੇਈ ਨੂੰ ਥਾਣਾ ਅਜੀਤਵਾਲ ਦੀ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਗੁਰਸੇਵਕ ਸਿੰਘ ਉਰਫ ਘੁੱਗੀ ਪੁੱਤਰ ਬਲਵੀਰ ਸਿੰਘ ਵਾਸੀ ਮਾਛੀਕੇ, ਕੁਲਵਿੰਦਰ ਸਿੰਘ ਕਿੰਦਾ ਪੁੱਤਰ ਬਲਜੀਤ ਸਿੰਘ ਵਾਸੀ ਮਾਛੀਕੇ ਤੇ ਜਸਪ੍ਰੀਤ ਸਿੰਘ ਜੱਸਾ ਪੁੱਤਰ ਹਰਭਜਨ ਸਿੰਘ ਵਾਸੀ ਬਿਲਾਸਪੁਰ, ਇਹ ਤਿੰਨੇ ਜਣੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਦੇ ਆ ਤੇ ਕਿਸੇ ਖੋਹ ਦੇ ਮੋਟਰਸਾਈਕਲ ਸਮੇਤ ਇਹ ਤਖਾਨਬਾਦ ਪਿੰਡ ਤੋਂ ਢੁੱਡੀਕੇ ਨੂੰ ਆ ਰਹੇ ਆ, ਜਿਸ ਦੇ ਆਧਾਰ ਤੇ ਮੁਕੱਦਮਾ ਦਰਜ ਕਰਕੇ ਏਐਸਆਈ ਸੰਦੀਪ ਕੁਮਾਰ ਨੇ ਦੱਸੀ ਹੋਈ ਜਗ੍ਹਾ ਤੇ ਨਾਕਾਬੰਦੀ ਕਰਕੇ ਇਹਨਾਂ ਤਿੰਨਾਂ ਨੂੰ ਕਾਬੂ ਕੀਤਾ। ਇਹਨਾਂ ਦੇ ਕੋਲੋਂ ਇੱਕ ਹੀਰੋ ਪ੍ਰੋ ਮੋਟਰਸਾਈਕਲ ਸਪਲੈਂਡਰ, ਜਿਹੜਾ ਇਹਨਾਂ ਨੇ ਚਾਰ ਪੰਜ ਦਿਨ ਪਹਿਲਾਂ ਹੀ ਬੱਧਨੀ ਕਲਾਂ ਇਲਾਕੇ 'ਚੋਂ ਖੋਹ ਕੀਤੀ ਸੀ, ਉਹ ਬਰਾਮਦ ਕੀਤਾ। ਦੋ ਇਹਨਾਂ ਦੇ ਕੋਲੋਂ, ਜਸਪ੍ਰੀਤ ਸਿੰਘ ਜੱਸੇ ਕੋਲੋਂ ਤੇ ਕੁਲਵਿੰਦਰ ਸਿੰਘ ਕਿੰਦਾ ਦੇ ਕੋਲੋਂ ਖਿਡੌਣੇ ਪਿਸਤੌਲ, ਜਿਹੜੇ ਕਿ ਪਿਸਤੌਲ ਦਾ ਡਰਾਵਾ ਦੇ ਕੇ ਲੋਕਾਂ ਤੋਂ ਖੋਹਾਂ ਕਰਦੇ ਸੀ, ਉਹ ਬਰਾਮਦ ਕੀਤੇ ਹੈ। ਪੁੱਛਗਿੱਛ ਦੌਰਾਨ ਦੋ ਮੋਟਰਸਾਈਕਲ ਹੋਰ ਜਿਹੜੇ ਇਹਨਾਂ ਨੇ ਪਹਿਲਾਂ ਖੋਹੇ ਸੀਗੇ, ਇੱਕ ਹੀਰੋ ਹਾਂਡਾ ਸੀ ਡੀ ਸੌ ਹੈ, ਇੱਕ motorcycle Hero H F Deluxe ਹੈ, ਦੋ ਹੋਰ ਮੋਟਰਸਾਈਕਲ ਰਿਕਵਰ ਕੀਤੇ ਹੈ। ਹੁਣ ਤੱਕ ਇਹਨਾਂ ਦੋਸ਼ੀਆਂ ਤੋਂ ਕੁੱਲ ਅਸੀਂ ਤਿੰਨ ਮੋਟਰਸਾਈਕਲ ਰਿਕਵਰ ਕਰ ਚੁੱਕੇ ਹਾਂ, ਦੋ ਖਿਡੌਣਾ ਪਿਸਤੌਲ ਰਿਕਵਰ ਕੀਤੇ ਹੈ। ਬਾਕੀ ਇਹਨਾਂ ਦੋਸ਼ੀਆਂ ਨੂੰ ਅੱਜ ਪੁਲਿਸ ਰਿਮਾਂਡ ਅ, ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਊਗੀ।